ਟ੍ਰੀਟਮੈਂਟ ਚੱਲਦਾ ਸੀਗਾ, ਬੱਚਾ ਹੋਣ ਵਾਲਾ ਸੀ ਉਹਨਾਂ ਦਾ। ਉਸ ਤੋਂ ਬਾਅਦ 2 ਕੁ ਮਹੀਨੇ ਇਹਨਾਂ ਨੇ ਟ੍ਰੀਟਮੈਂਟ ਮਾਡਲ ਟਾਊਨ ਤੋਂ ਕਰਵਾਇਆ, ਕਿਉਂਕਿ ਬੱਚੀ ਸਰਵਿਸ ਕਰਦੀ ਸੀ ਆਈਸੀਆਈਸੀਆਈ ਬੈਂਕ ਦੇ ਵਿੱਚ ਚੰਡੀਗੜ੍ਹ, ਵੀ ਉਧਰੋਂ ਚਲੋ ਛੁੱਟੀ ਰਿਲੀਵ ਹੋ ਜੂਗੀ ਹਨਾ, ਉਹਦੇ ਕਰਕੇ। ਉਸ ਤੋਂ ਬਾਅਦ ਉਹ ਜਿਹੜੀ ਮੈਡਮ ਸੀ ਉੱਥੇ ਨਹੀਂ ਪਹੁੰਚੀ, ਆਪ ਛੁੱਟੀ ਤੇ ਗਈ ਹੋਈ ਸੀ ਵੀ 26 27 ਤਰੀਕ ਨੂੰ ਆਊਗੀ ਵਾਪਸ। ਇਹਨਾਂ ਨੇ ਕੀਤਾ ਹੀ ਪਹਿਲਾਂ ਇਹਨਾਂ ਤੋਂ ਰੂਟੀਨ 'ਚ ਚੱਲਦਾ ਸੀ ਕਿ ਚਲੋ ਉੱਥੇ ਜਾਇਆ ਉਹਨੂੰ ਚੈੱਕਅਪ ਕਰਵਾਉਣ, ਜਦ ਕਿ ਰਿਪੋਰਟਾਂ ਦੇ ਮੁਤਾਬਕ 2 ਮਈ ਦੀ, ਸੌਰੀ, 2 ਜੁਲਾਈ ਦੀ ਉਹਨਾਂ ਦੇ ਜਿਹੜਾ ਬੱਚਾ ਹੋਣਾ ਸੀ ਡੇਟ ਸੀ। ਇਹ ਰੂਟੀਨ ਦੇ ਵਿੱਚ ਚੈੱਕਅਪ ਕਰਵਾਉਣ ਗਏ ਤੇ ਉਹਨਾਂ ਨੇ ਕੀ ਕੀਤਾ ਨਾਲ ਦੀ ਨਾਲ ਕਹਿੰਦੇ, ਜਦ ਕਿ ਬੱਚੀ ਨਾਰਮਲ ਸੀ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਉਹਨਾਂ ਨੂੰ ਪੇਨ ਨਹੀਂ ਸੀਗੇ, ਠੀਕ ਹੈ, ਸਾਰੀਆਂ ਰਿਪੋਰਟਾਂ ਰਾਈਟ ਸੀਗੀਆਂ, ਤੇ ਉਹ ਕਹਿੰਦੇ ਵੀ ਅੱਜ ਹੀ ਤੁਸੀਂ ਇਹਨੂੰ ਐਡਮਿਟ ਕਰੋ ਇੱਥੇ। ਤੇ ਉਹ ਲੜਕੀ ਦਾ ਹਸਬੈਂਡ ਅਸੀਂ ਬਿੱਟੂ ਕਹਿੰਦੇ ਆ ਉਹਨੂੰ, ਕ੍ਰਿਸ਼ਨ ਆ ਉਹਦਾ ਨਾਂ, ਤੇ ਉਹ ਕਹਿੰਦਾ ਵੀ ਸਾਡੇ ਕੋਲੇ ਨਾ ਅਸੀਂ ਘਰ ਦੱਸ ਕੇ ਆਏ, ਨਾ ਕੋਈ ਅਸੀਂ ਪੈਸਾ ਲੈ ਕੇ ਆਏ। ਇੱਕ ਸਾਡੀ ਮਰਜ਼ਾਦਾ ਵੀ ਹੈ ਨਗਰ ਦੀ ਵੀ ਜਦੋਂ ਕੋਈ ਵੀ ਅਸੀਂ ਕੰਮ ਕਰਦੇ, ਅਸੀਂ ਗੁਰੂ ਘਰ ਮੱਥਾ ਟੇਕਦੇ ਹਾਂ ਪਹਿਲਾਂ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵੀ ਫੇਰ ਅਸੀਂ ਤੁਹਾਡੇ ਕੋਲੇ ਆਵਾਂਗੇ। ਉਹਨਾਂ ਨੇ ਬੱਚੀ ਦੇ ਨਾ ਯੂਟਰਸ ਦੇ ਅੰਦਰ ਦਰਦ ਠਾਲਣ ਲਈ ਪਹਿਲੀ ਗੋਲੀ ਰੱਖਤੀ, ਪਰਿਵਾਰ ਦੇ ਦੱਸਣ ਦੇ ਮੁਤਾਬਕ। ਕਹਿੰਦੇ ਵੀ ਅੰਦਰ ਟੈਬਲੇਟ ਰੱਖੀ ਉਹਨਾਂ ਨੇ। ਪਿੰਡ ਜਾ ਕੇ ਪੇਨ ਥੋੜੀ ਜਿਹੀ ਸ਼ੁਰੂ ਹੋਈ ਤੇ ਇਹ ਲੈ ਆਏ ਇੱਥੇ, ਐਡਮਿਟ ਕਰ ਲਈ। 7 ਵਜੇ ਡਿਲੀਵਰੀ, ਨਾਰਮਲ ਡਿਲੀਵਰੀ ਹੋਈ। ਜਦੋਂ ਡਿਲੀਵਰੀ ਹੋਈ, ਡਿਲੀਵਰੀ ਦੇ ਵਿੱਚ ਹੀ ਜਾਂ ਤਾਂ ਬੱਚੇ ਇੱਕ ਲਖਤ ਖਿੱਚਿਆ ਗਿਆ ਉਹਨਾਂ ਤੋਂ ਤੇ ਅੰਦਰੋਂ ਕੋਈ ਨਸ ਫਟ ਗਈ ਯੂਟਰਸ ਦੇ ਅੰਦਰੋਂ। ਨਸ ਫਟੀ ਤੇ ਸਾਰੀ ਉਹ ਜਿਹੜਾ ਬਲੱਡ ਸੀਗਾ, ਬਲੀਡਿੰਗ ਸ਼ੁਰੂ ਹੋ ਗਈ। ਤੇ ਇਹਨਾਂ ਨੂੰ ਨਾ ਬੇਬੀ ਦਿਖਾਇਆ 2.5 ਘੰਟੇ, ਨਾ ਹੀ ਉਹ ਬੱਚੀ ਨੂੰ ਦਿਖਾਇਆ, ਗਗਨਦੀਪ ਕੌਰ ਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦੇ ਕਹਿਣ ਤੇ ਬਾਅਦ ਦੇ ਵਿੱਚ
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਪਿੰਡ ਮੋੜਖੜਾ ਜੀ। ਮੇਰੀ ਵਾਈਫ ਦੀ ਡੈਥ ਹੋ ਚੁੱਕੀ ਹੈ ਜੀ ਡਾਕਟਰ ਦੀ ਅਣਗਹਿਲੀ ਨਾਲ ਜੀ। ਬੱਸ ਸਟੈਂਡ ਦੇ ਬੈਕ ਸਾਈਡ ਤੇ ਰਜਿੰਦਰਾ ਹਸਪੀਟਲ, ਰਾਜਨ ਹਸਪੀਟਲ ਹੈ ਜੀ।
ਅੱਛਾ, ਕੀ ਕਦੋਂ ਆਏ ਸੀ ਤੁਸੀਂ?
ਉਹਨਾਂ ਦੀ ਅਸੀਂ ਕੱਲ ਨਾਰਮਲ ਚੈੱਕ ਕਰਨ ਲਈ ਗਏ ਸੀ, ਕੋਈ ਦਰਦ ਵਗੈਰਾ ਇਦਾਂ ਲੀਵਰ ਦਾ ਕੋਈ ਦਰਦ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਚੈਕਿੰਗ ਕਰਵਾਉਣ ਲਈ ਗਏ ਸੀਗੇ। ਉਹਨਾਂ ਨੇ ਚੈਕਿੰਗ ਕੀਤੀ, ਚੈਕਿੰਗ ਕਰਦੇ ਹੋਏ ਉਹਨਾਂ ਨੇ ਦਵਾਈ ਰੱਖਤੀ ਆ, ਠੀਕ ਆ, ਕਹਿੰਦੇ ਅੱਜ ਹੀ ਸ਼ਾਮ ਨੂੰ ਹੋ ਜਾਏਗਾ। ਡਿਲੀਵਰੀ ਦਾ ਟਾਈਮ ਅਲਟਰਾਸਾਊਂਡ ਤੇ ਹੈਗਾ 2/7 ਦਾ ਸੀਗਾ ਜੀ, ਤੇ ਉਹਨਾਂ ਨੇ ਦਵਾਈ ਰੱਖਤੀ, ਕਹਿੰਦੇ ਸ਼ਾਮ ਤੱਕ ਹੋ ਜਾਊਗਾ। ਅਸੀਂ ਹਸਬੈਂਡ ਔਰ ਵਾਈਫ ਦੋਨੋਂ ਗਏ ਹੋਏ ਸੀਗੇ ਜੀ, ਸਾਡੇ ਨਾਲ ਕੋਈ ਹੈ ਨਹੀਂ ਸੀ। ਫਿਰ ਉਹਨਾਂ ਨੂੰ ਮੈਂ ਪੋਜੀਸ਼ਨ ਦੱਸੀ ਵੀ ਇੱਦਾਂ ਇੱਦਾਂ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ, ਅਸੀਂ ਘਰ ਚਲੇ ਜਾਈਏ, ਉਸ ਤੋਂ ਬਾਅਦ ਅਸੀਂ ਆ ਜਾਵਾਂਗੇ ਜੀ। ਤੇ ਘਰ ਜਾਂਦੀ ਬਲੀਡਿੰਗ ਹੋਣ ਲੱਗ ਗਈ ਆ ਤੇ ਲੱਤਾਂ ਕੰਬਣ ਲੱਗ ਗਈਆਂ ਤੇ ਫਿਰ ਅਸੀਂ ਹਸਪੀਟਲ ਲੈ ਆਏ। ਅਸੀਂ 5-6 ਦੇ ਵਿੱਚ ਅਸੀਂ ਉੱਥੇ ਆ ਗਏ ਹਾਂ, ਹਸਪੀਟਲ ਆ ਗਿਆ। 7, 7:15 ਡਿਲੀਵਰੀ ਹੋ ਗਈ, ਜਿਹਦੇ ਵਿੱਚ ਬੱਚਾ ਹੋਇਆ ਸੀ, ਬੱਚਾ ਠੀਕ ਸੀਗਾ ਜੀ।
ਤੇ ਉਸ ਤੋਂ ਬਾਅਦ ਬੱਚਾ ਠੀਕ ਹੋਣ ਤੋਂ ਬਾਅਦ ਸਾਨੂੰ ਨਾ ਉਹਨਾਂ ਬੱਚੇ ਨੂੰ ਮਿਲਣ ਦਿੱਤਾ, ਨਾ ਉਹ ਬੱਚੇ ਦੀ ਮਾਂ ਨੂੰ ਮਿਲਣ ਦਿੱਤਾ ਜੀ। ਤੇ 3-4 ਘੰਟੇ ਆਹ ਹੁੰਦੀ ਹੈ, ਬਲੀਡਿੰਗ ਹੁੰਦੀ ਹੈ ਜੀ।
ਅੱਛਾ ਜੀ।
ਬਹੁਤ ਤੇਜ਼ ਹੈ ਤੇ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ ਹੈਗਾ, ਨਾ ਕਿਸੇ ਨੂੰ ਮਿਲਾਇਆ ਜੀ, ਤੇ ਲਾਰੇ ਲਾਉਂਦੇ ਰਹੇ ਜੀ।
ਇਲਾਜ ਇਸੇ ਹਸਪਤਾਲ ਤੋਂ ਹੋ ਰਿਹਾ ਤੁਹਾਡਾ?
ਹਾਂਜੀ, ਦਵਾਈ ਇਸ ਤੋਂ ਹੀ ਚੱਲ ਰਹੀ ਸੀਗੀ ਜੀ, ਰਜਿੰਦਰਾ ਜੀ।
ਵਾਈਫ ਦਾ ਕੀ ਨਾਮ ਹੈ ਤੁਹਾਡੀ?
ਗਗਨਦੀਪ ਕੌਰ ਜੀ।
ਕਿੰਨੀ ਉਮਰ ਹੈ?
30 ਸਾਲ ਜੀ।
ਬੱਚਾ ਕਿਹੜਾ ਹੈ, ਪਹਿਲਾ, ਦੂਜਾ?
ਸੈਕਿੰਡ ਬੱਚਾ ਜੀ। ਹਾਂਜੀ, ਪਹਿਲਾਂ ਬੇਟੀ ਹੈ ਜੀ, ਸੈਕਿੰਡ ਬੇਬੀ ਹੈ
ਡਿਲੀਵਰੀ ਹੋਈ ਸੀ ਜਿਹੜੀ ਡਿਲੀਵਰੀ ਹੋਈ ਸੀ ਜੀ?
ਨਾਰਮਲ ਹੋਈ ਹੈ ਜੀ।
ਨਾਰਮਲ ਹੋਈ।
ਹਾਂਜੀ, ਤੇ ਉਹਨਾਂ ਤੋਂ ਮਤਲਬ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ, 3-4 ਘੰਟੇ ਤੋਂ ਆ ਰਹੀ ਸੀ, ਸਾਨੂੰ ਕੁਝ ਨਹੀਂ ਉਹਨਾਂ ਨੇ ਦੱਸਿਆ ਹੈਗਾ ਜੀ।
ਕੀ ਸ਼ੱਕ ਕੀ ਹੈਗਾ ਕਿ ਡਾਕਟਰ ਦੇ ਉੱਪਰ ਸ਼ੱਕ?
ਮਰੀਜ਼ ਤੁਹਾਨੂੰ ਵੀਰ ਜੀ ਜੋ ਮਰਜ਼ੀ ਕਹੀ ਜਾਵੇ, ਮੈਂ ਤੁਹਾਨੂੰ ਸਾਰੀ ਡਿਟੇਲ ਦੱਸ ਹੀ ਰਹੀ ਹਾਂ ਕਿ ਪੇਸ਼ੈਂਟ ਮੇਰੇ ਕੋਲ ਕੱਲ ਆਈ ਹੈ 2 ਵਜੇ, 2:30 ਵਜੇ ਚੈੱਕਅਪ ਕਰਾਉਣ ਆਈ ਹੈ। ਮੈਨੂੰ ਕਹਿੰਦੀ ਹੈ ਕਿ ਮੈਨੂੰ ਹਲਕੀਆਂ ਹਲਕੀਆਂ ਦਰਦਾਂ ਨੇ। ਮੈਂ ਕਿਹਾ ਬੱਚੇ ਚੱਲ ਮੈਂ ਤੈਨੂੰ ਚੈੱਕ ਕਰਦੀ ਹਾਂ, ਠੀਕ ਹੈ। ਚੈੱਕ ਕਰਨ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਨਾ ਬਹੁਤ ਵਧੀਆ ਬੱਚੇਦਾਨੀ ਖੁੱਲੀ ਪਈ ਹੈ, ਜੇ ਤੂੰ ਡਿਲੀਵਰੀ ਕਰਾਵੇਂ ਨਾ ਤੇ ਡਿਲੀਵਰੀ 2 ਘੰਟਿਆਂ 'ਚ ਹੋ ਜਾਏਗੀ। ਕਹਿੰਦੀ ਚਲੋ ਮੇਰੀ ਨਾ ਸੱਸ ਨਹੀਂ ਨਾਲ ਆਏਗੀ ਤੇ ਮੈਂ ਉਹਨਾਂ ਨੂੰ ਲੈ ਕੇ ਆ ਜਾਂਦੀ ਹਾਂ ਸੱਸ ਨੂੰ। ਮੈਂ ਕਿਹਾ ਚੱਲ ਤੂੰ ਐਵੇਂ ਕਰ, ਫਿਰ ਤੂੰ ਸਵੇਰੇ ਹੀ ਆ ਜੀ, 6-7 ਵਜੇ ਆ ਜੀ, ਤੇਰਾ ਦਿਨ ਦਿਨ ਵਾਲੇ ਕੇਸ ਨਿਬੜ ਜਾਏਗਾ ਤੇ ਕੰਮ ਹੋ ਜਾਏਗਾ। 5, 4:30, ਮੈਂ ਕਿਹਾ ਉਸ ਤੋਂ ਥੋੜੀ ਦੇਰ ਬਾਅਦ ਹੀ ਉਹਦਾ ਫੋਨ ਆਇਆ ਮੈਨੂੰ, ਕਹਿੰਦੀ ਮੈਮ ਮੈਨੂੰ ਨਾ ਦਰਦਾਂ ਸ਼ੁਰੂ ਹੋ ਗਈਆਂ ਨੇ। ਮੈਂ ਕਿਹਾ ਬੱਚੇ ਜੇ ਸ਼ੁਰੂ ਹੋ ਗਈਆਂ ਫਿਰ ਤੂੰ ਆ ਜਾ, ਦਰਦਾਂ ਸ਼ੁਰੂ ਹੋ ਗਈਆਂ ਨੇ ਤਾਂ। ਉਹ ਆਈ ਹੈ ਸਾਡੇ ਕੋਲ 5:30 ਵਜੇ, 5:30 ਵਜੇ ਆਈ ਹੈ, 6 ਵਜੇ ਤੱਕ ਉਹਦਾ ਅਸੀਂ ਕੰਮ ਸ਼ੁਰੂ ਕੀਤਾ, ਅਨੀਮਾ ਕੀਤਾ ਉਹਦਾ, ਜਿਵੇਂ ਜਿਵੇਂ ਸਾਡਾ ਪ੍ਰੋਸੀਜਰ ਹੁੰਦਾ ਹੈ, ਤੇ ਸਹੀ 7:15 ਵਜੇ ਡਿਲੀਵਰੀ ਹੋ ਗਈ। ਇਹਦੇ 'ਚ ਕੋਈ ਜ਼ਬਰਦਸਤੀ ਵਾਲੀ ਨਹੀਂ, ਜ਼ਬਰਦਸਤੀ ਥੋੜ੍ਹੀ ਨਾ ਇੰਨੀ ਜਲਦੀ ਡਿਲੀਵਰੀਆਂ ਹੋ ਜਾਂਦੀਆਂ ਨੇ।
ਉਹਨਾਂ ਦਾ ਕਹਿਣਾ ਕਿ ਅਸੀਂ ਰੂਟੀਨ ਚੈੱਕਅਪ ਕਰਾਈ ਸੀ, ਕੋਈ ਪ੍ਰੋਬਲਮ ਨਹੀਂ ਸੀ, ਪਰ ਤੁਹਾਡੇ ਵੱਲੋਂ ਕੋਈ ਦਵਾਈ ਦਿੱਤੀ ਗਈ ਜਿਸ
ਉਹ ਤਾਂ ਸਾਰੀ ਦੁਨੀਆ ਦਿੰਦੀ ਹੈ ਡਾਕਟਰ ਸਾਹਿਬ, ਵੀਰ ਜੀ।
ਮਤਲਬ ਉਹਨਾਂ ਨੇ ਕਿਹਾ ਵੀ ਤੁਹਾਨੂੰ 2 ਘੰਟੇ ਬਾਅਦ ਦੱਸਿਆ ਹੈਗਾ ਤੁਹਾਡੇ ਮਰੀਜ਼ ਦੀ।
ਨਹੀਂ ਜੀ ਨਹੀਂ, ਐਵੇਂ ਕਿਵੇਂ ਹੋ ਸਕਦਾ ਦੱਸੋ? ਮੈਂ ਤੁਹਾਨੂੰ ਦੱਸਦੀ ਹਾਂ, ਡਿਲੀਵਰੀ ਹੋਣ ਤੋਂ ਬਾਅਦ ਘੰਟਾ ਡੇਢ ਤਾਂ ਸਾਨੂੰ ਲੇਬਰ ਰੂਮ 'ਚ ਲੱਗਦਾ ਹੀ ਹੈ ਨਾ, ਕਿ ਨਹੀਂ ਲੱਗਦਾ ਜੀ? ਸਟਿਚ ਕਰਨੇ, ਪੇਸ਼ੈਂਟ ਦਾ ਬੀਪੀ ਹੈ, ਸਾਰਾ ਕੁਝ ਕਰਨਾ ਹੈ। 8:15 ਵਜੇ ਮੈਂ ਬਾਹਰ ਆ ਗਈ ਹਾਂ। 8:15 ਵਜੇ ਮੈਂ ਬਾਹਰ ਆ ਕੇ ਮੇਰੀ ਓਪੀਡੀ ਪੂਰੀ ਇੱਥੇ ਪਈ ਹੋਈ ਸੀਗੀ। ਓਪੀਡੀ ਜਦੋਂ ਹੋਈ ਹੈ ਤਾਂ ਮੈਂ ਓਪੀਡੀ ਦੇਖੀ ਹੈ, ਆਪਣੀ ਜੋਤ ਬੱਤੀ ਕਰਨ ਲੱਗੀ ਹਾਂ। ਇੰਨੀ ਦੇਰ ਦੇ ਵਿੱਚ ਹੀ ਮੈਨੂੰ ਅੰਦਰੋਂ ਕਾਲ ਆ ਗਈ, ਜਿਹੜਾ ਬੰਦਾ ਮੈਂ ਸਟਾਫ ਖੜਾਇਆ ਸੀ, ਕਹਿੰਦਾ ਆਓ ਜਲਦੀ ਆਓ। ਮੈਂ ਗਈ ਤੇ ਉਦੋਂ ਉਹਨੂੰ ਬਲੀਡਿੰਗ ਇੱਕਦਮ ਹੋ ਗਈ।
ਬਲੀਡਿੰਗ ਨਾ ਹੋਣ ਦਾ ਕੀ ਜ਼ਿਆਦਾ ਕਾਰਨ ਕੀ ਸੀਗਾ?
ਨਹੀਂ ਰਜੇ, ਜੇ ਕਾਰਨ ਪਤਾ ਲੱਗ ਜਾਣ ਫਿਰ ਤਾਂ ਸਾਰੇ ਹੀ ਹੱਲ ਨਿਕਲ ਆਉਣ ਨਾ, ਕਾਰਨ ਹੀ ਤਾਂ ਨਹੀਂ ਹੁੰਦਾ ਨਾ, ਉਹੀ ਤੁਹਾਨੂੰ ਦੱਸ ਰਹੀ ਹਾਂ ਨਾ।
ਨਿਕਲ ਚੁੱਕਾ ਸੀਗਾ?
ਨਹੀਂ ਨਹੀਂ, ਐਵੇਂ ਹੋਇਆ ਨਾ ਕਿ ਅਸੀਂ 9 ਵਜੇ ਪੂਰੇ ਜਦੋਂ ਬਲੀਡਿੰਗ ਹੋਈ ਹੈ, ਹੈਂ?
ਸੈਟਲਡ ਹੋ ਗਈ, ਸੈਟਲਡ ਹੋ ਗਈ।